ਪੁਲਿਸ ਵੱਲੋਂ ਨਸ਼ਿਆਂ ਖ਼ਿਲਾਫ਼ ਚਲਾਈ ਗਈ ਮੁਹਿੰਮ ਦੇ ਤਹਿਤ ਖਮਾਣੋਂ ਵਿਖੇ ਜਾਗਰੂਕਤਾ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਡੀਆਈਜੀ ਰੋਪੜ ਰੇਂਜ ਹਰਚਰਨ ਸਿੰਘ ਭੁੱਲਰ, ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਗਰੇਵਾਲ ਤੇ ਐਸਪੀ ਰਾਕੇਸ਼ ਯਾਦਵ ਵਿਸ਼ੇਸ਼ ਤੌਰ ਤੇ ਪਹੁੰਚੇ। ਡੀਆਈਜੀ ਰੋਪੜ ਰੇਂਜ ਹਰਚਰਨ ਸਿੰਘ ਭੁੱਲਰ ਨੇ ਦੱਸਿਆ ਕਿ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਨੂੰ ਠੱਲ੍ਹ ਪਾਉਣ ਲਈ ਸੰਪਰਕ ਟੂ ਜਾਗਰੂਕਤਾ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਤਹਿਤ ਅੱਜ ਖਮਾਣੋਂ ਵਿੱਚ ਉਕਤ ਮੁਹਿੰਮ ਤਹਿਤ ਸੈਮੀਨਾਰ ਲਗਾਇਆ ਗਿਆ।
ਹੁੰਗਾਰਾ ਦਿੱਤਾ ਜਾ ਰਿਹਾ। ਪਬਲਿਕ ਅੱਗੇ ਆਉਂਦੀ ਹੈ, ਆ ਕੇ ਆਪਣੀਆਂ ਦੁੱਖ ਤਕਲੀਫਾਂ ਦੱਸਦੀ ਹੈ। ਅਸੀਂ ਹਰ ਇੱਕ ਪੱਧਰ ਤੇ ਜਿਹੜੀ ਮੀਟਿੰਗ ਕਰ ਰਹੇ ਹਾਂ। ਫਤਿਹਗੜ੍ਹ ਸਾਹਿਬ ਦੇ ਵਿੱਚ ਡੇਢ ਸੌ ਮੀਟਿੰਗ ਹੋ ਚੁੱਕੀ ਹੈ। ਸਾਡੇ ਐਸਐਚਓ, ਡੀਐਸਪੀ, ਐਸਪੀ ਸਾਹਿਬਾਨ, ਐਸਐਸਪੀ ਸਾਹਿਬ ਵੱਲੋਂ ਵੀ ਜਿਹੜੀਆਂ ਮੀਟਿੰਗਾਂ ਕੀਤੀਆਂ ਗਈਆਂ ਨੇ। ਇਸ ਮੀਟਿੰਗ ਦਾ ਮਤਲਬ ਇਹ ਹੈ ਕਿ ਲੋਕਾਂ ਦਾ ਦੁੱਖ ਤਕਲੀਫ ਸੁਣਿਆ ਜਾਵੇ, ਉਹਨਾਂ ਨੂੰ ਹੱਲ ਕੀਤਾ ਜਾਵੇ। ਜਿਹੜੀ ਲੋਕਾਂ ਦੀਆਂ ਤਕਲੀਫਾਂ ਆਉਂਦੀਆਂ ਨੇ, ਉਹਨਾਂ ਨੂੰ ਮੌਕੇ ਤੇ ਹੀ ਜਿਹੜਾ ਹੱਲ ਕੀਤਾ ਜਾਂਦਾ ਹੈ। ਜਿਹੜੀਆਂ ਕੋਈ ਹੋਰ ਗੱਲਾਂ ਹੁੰਦੀਆਂ ਨੇ, ਉਹ ਵਿਚਾਰ ਅਧੀਨ ਨੇ, ਜਿਹੜੀਆਂ ਉਹ ਸੀਨੀਅਰ ਅਫਸਰ ਬੈਠ ਕੇ ਆਪਸ ਦੇ ਵਿੱਚ ਐਸਐਸਪੀ ਪੱਧਰ ਤੱਕ ਜਾਂ ਮੇਰੇ ਪੱਧਰ ਤੱਕ ਅਸੀਂ ਉਹਨਾਂ ਮੁਸ਼ਕਲਾਂ ਦਾ ਜਿਹੜਾ ਹੱਲ ਕਰਨੇ ਆ। ਜਿਵੇਂ ਕਿ ਅੱਜ ਦੀ ਮੀਟਿੰਗ ਦੇ ਵਿੱਚ ਬਹੁਤੇ ਲੋਕਾਂ ਨੇ ਇੱਥੇ ਡਰੱਗਸ ਬਾਰੇ ਕਿਹਾ ਹੈ ਜਾਂ ਟ੍ਰੈਫਿਕ ਰੂਲਸ ਬਾਰੇ, ਸਾਈਬਰ ਕ੍ਰਾਈਮ ਬਾਰੇ ਐਸਐਸਪੀ ਸਾਹਿਬ ਨੇ ਜਾਣਕਾਰੀ ਦਿੱਤੀ ਹੈ। ਇਹਦੇ ਵਿੱਚ ਅਸੀਂ ਪਬਲਿਕ ਨੂੰ ਇਹੋ ਅਪੀਲ ਕਰਾਂਗੇ ਕਿ ਜਿੱਥੇ ਅਸੀਂ ਆਪਣੇ ਅਧਿਕਾਰਾਂ ਬਾਰੇ ਜਾਣਦੇ ਹਾਂ, ਆਪਣੀਆਂ ਡਿਊਟੀਆਂ ਨੂੰ ਵੀ ਜਾਣੀਏ। ਅਗਰ ਅਸੀਂ ਖੁਦ ਆਪ ਆਪਣੀ ਡਿਊਟੀ ਸਹੀ ਕਰਾਂਗੇ, ਹਰ ਇੱਕ ਕਾਨੂੰਨ ਨੂੰ ਅਸੀਂ ਮੰਨ ਕੇ, ਮੰਨ ਲਓ ਟ੍ਰੈਫਿਕ ਰੂਲਸ ਨੂੰ ਵੀ ਮੰਨ ਕੇ ਚੱਲਦੇ ਹਾਂ, ਤਾਂ ਦੂਜਾ ਬੰਦਾ ਉਹਦੇ ਨਾਲ ਸੌਖਾ ਰਹੇਗਾ। ਸੋ ਨਸ਼ੇ ਦੇ ਸਬੰਧ ਦੇ ਵਿੱਚ ਪੇਰੈਂਟਸ ਨੂੰ ਅੱਗੇ ਆਉਣਾ ਚਾਹੀਦਾ, ਪਬਲਿਕ ਨੂੰ ਅੱਗੇ ਆਉਣਾ ਚਾਹੀਦਾ। ਜਿਹੜੇ ਨਸ਼ਾ ਵੇਚਦੇ ਨੇ, ਸਪਲਾਇਰ ਨੇ, ਉਹਨਾਂ ਦੀ ਇਨਫੋਰਮੇਸ਼ਨ ਦੇਣ। ਉਹਨਾਂ ਦੇ ਅਸੀਂ ਨਾਂ ਸੀਕਰੇਟ ਰੱਖਾਂਗੇ, ਉਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ, ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਫਰੀਜ਼ ਕਰਾਵਾਂਗੇ। ਜਿਹੜੇ ਬੱਚੇ ਗੁੰਮਰਾਹ ਹੋ ਕੇ ਜਾਂ ਫਰਸਟ੍ਰੇਟ ਹੋ ਕੇ ਕਿਸੇ ਕਾਰਨ ਕਰਕੇ ਇਹ ਨਸ਼ਾ ਲੈਂਦੇ ਨੇ, ਉਹਨਾਂ ਦੇ ਕੈਂਪ ਲਵਾਈਏ, ਉਹਨਾਂ ਦੀ will power ਨੂੰ ਸਟਰੋਂਗ ਕਰੀਏ, ਉਹਨਾਂ ਦੇ ਪੇਰੈਂਟਸ ਨੂੰ ਸਟਰੋਂਗ ਕਰੀਏ, ਉਹਨਾਂ ਦੀ ਹੈਲਥ ਵਾਲੇ ਪਾਸੇ ਧਿਆਨ ਦਈਏ। ਔਰ ਪਬਲਿਕ ਨੂੰ ਨਾਲ ਇਹ ਵੀ ਬੇਨਤੀ ਕੀਤੀ ਹੈ ਕਿ ਆਪਾਂ ਆਪਣੇ ਪਿੰਡਾਂ ਦੇ ਵਿੱਚ ਠੀਕਰੀ ਪਹਿਰੇ ਲਾਉਣ, ਜਿਹੜੇ ਸਾਡੇ ਨੌਜਵਾਨ ਨੇ ਉਹਨਾਂ ਨੂੰ ਖੇਡਾਂ ਪ੍ਰਤੀ ਲਾਉਣ, ਤਾਂ ਕਿ ਜਿਹੜੀਆਂ ਆਉਣ ਵਾਲੀਆਂ ਅੱਗੇ ਸਮੇਂ ਦੇ ਵਿੱਚ ਭਰਤੀਆਂ ਨੇ, ਉਹਦੇ ਵਿੱਚ ਉਹ ਫਿਜ਼ੀਕਲ ਟੈਸਟ ਪਾਸ ਕਰਕੇ ਆਪਣਾ ਜਿਹੜਾ ਕੈਰੀਅਰ ਬਣਾ ਸਕਣ।